ਅਨੇ 5. ਉਹ ਜਿਹੜਾ ਹਾਜੀ ਬਾਬਾ ਜੀ ਆਜੇ ਸਾਇਤ ਕਾਨ ਸਾਹਿਬ ਹੋਣ ਜਿਹੜਾ 11 ਜੂਨ ਦਾ ਫੈਸਲਾ ਸੁਣਿਆ ਕਿ ਮੀਟਿੰਗ ਹਾਂਜੀ ਵਾਹਿਗੁਰੂ ਜੀ ਘਰ ਖਾਲਸਾ ਵਾਹਿਗੁਰੂ ਜੀ ਦੇ ਅਰੇ ਸੇਸ਼ ਤੌਰ ਤੇ ਸ਼੍ਰੋਮਿੰਗ ਦੁਆਰਾ ਕਵੰਦ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਭਾਣੀ ਸਾਹਿਬ ਔਰ ਉਹਨਾਂ ਦੇ ਨਾਲ ਸਰਦਾਰ ਗੁਰਵਚਨ ਸਿੰਘ ਕਰਮੂਆਲਾ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ ਪਿੱਟੇ ਵਿੱਚ ਔਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਰਦਾਰ ਅਰਵਿੰਦਰਪਾਲ ਸਿੰਘ ਜੀ ਪੱਕੋ ਫੋਰ ਸਰਦਾਰ ਭਗਵੰਤ ਸਿੰਘ ਜੀ ਸਿਆਲਕਾ ਔਰ ਸਰਦਾਰ ਬਲਜੀਤ ਸਿੰਘ ਜੀ ਦਲਾਲ ਉਸਮਾ ਔਰ ਸਰਦਾਰ ਸਰਦਾਰ ਅਮਰਜੀਤ ਸਿੰਘ ਜੀ ਭਲਾਈਪੁਰ ਸਰਦਾਰ ਅਮਰਜੀਤ ਸਿੰਘ ਜੀ ਬੰਡਾਲਾ ਸਾਰੇ ਹੀ ਪ੍ਰਧਾਨ ਸਾਹਿਬ ਜੀ ਦੇ ਨਾਲ ਸੀਨੀਅਰ ਆਰਮੋਕ ਸੁਸਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਰੋਹ ਸਹਿਬਾਨ ਦਮਦਮੇ ਟਕਸਾਲ ਦੇ ਹੈੱਡਕ quarters ਗੁਰਦੁਆਰਾ ਗੁਰਦਰਸ਼ਨ પ્રકાશ ਮੈਦਾਨ ਦੇ ਕੋਲ ਤੇ ਲੰਮੀ ਸਾਡੀ ਵਿਚਾਰ ਹੋਈ ਹੈ ਪਿਛਲੇ ਦਿਨੀ ਜੋ ਪਨੇ ਪਕਸਾਂ ਦੇ ਜੇਸੇਦਾਰ ਸਹਿਬਾਨਾਂ ਦਾ ਮਸਲਾ ਪੰਥ ਦੇ ਵਿੱਚ ਗੰਭੀਰ ਉਖਾੜਨ ਕਰ ਚੁੱਕਾ ਹੈ ਉਸ ਮਸਲੇ ਦੇ ਉੱਤੇ ਸਾਡੀ ਵਿਚਾਰ ਹੋਈ ਹੈ ਕਿਉਂਕਿ ਸੰਤ ਸਮਾਤ ਵੱਲੋਂ ਨਿਹੰਗ ਸਿੰਘ ਬੋਧੇਬੰਦੀਆਂ ਵੱਲੋਂ ਸਿੱਖ ਸੰਤਾ ਵੱਲੋਂ 11 ਤਾਰੀਖ ਨੂੰ ਭਾਵ 11 ਜੂਨ ਨੂੰ ਪਿੰਡ ਬਾਦਲ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਦੇ ਘਰ ਆ ਕੇ ਰੋਸ ਧਰਮੇ ਦਾ ਐਲਾਨ ਕੀਤਾ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੋ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਿੱਖਾਂ ਦੇ ਮਸਲਿਆਂ ਨੂੰ ਬਿਨਾਂ ਦੇ ਵਿੱਚੋਂ ਸਾਰਿਆਂ ਦੀ ਰਹਿ ਲੈ ਕੇ ਉਹਨਾਂ ਨੂੰ ਤੁਰੰਤ ਹੱਲ ਕਰਨ ਦੇ ਵਿਚ ਆਪਣੀ ਭੂਮਿਕਾ ਨਿਭਾਉਣ ਇਸ ਲਈ ਸਾਰਿਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਸੀ ਕਿ ਅਸੀਂ 11 ਜੂਨ ਨੂੰ ਪਿੰਡ ਬਾਦਲ ਵਿਖੇ ਉਹਨਾਂ ਦੇ ਘਰਾਂ ਦੇ ਧਰਨਾ ਦਿੱਤਾ ਜਾਏਗਾ ਔਰ ਇਸ ਮਸਲੇ ਦੇ ਹੱਲ ਵਾਸਤੇ ਅਸੀਂ ਲੰਮਾ ਸੰਘਰਸ਼ ਚਲਾਉਣ ਵਾਸਤੇ ਤਿਆਰੀ ਕੀਤੀ ਹੈ ਪਰ ਹੁਣ ਮਾਨ ਜੋ ਸ਼੍ਰੋਮਣੀ ਗੁਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਮੁੱਚੇ ਡਾਇਰੈਕਟਰ ਮੈਂ ਅਰੋਨਾ ਦੇ ਨਾਲ ਆਈਆਂ ਸਤਿਕਾਰਤ ਹਸਤੀਆਂ ਨਾਲ ਮਿਲ ਬੈਠ ਕੇ ਵਿਚਾਰ ਕੀਤੀ ਹੈ ਕਿ ਸਿੰਘ ਸਹਿਬਾਨਾਂ ਦਾ ਜੋ ਮਸਲਾ ਹੈ ਉਸ ਦਾ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਵਪ੍ਰਵਾਨਤ ਹੱਲ ਕੱਢ ਕੇ ਕੌਮ ਦੇ ਵਿੱਚ ਪਈ ਹੋਈ ਦੁਬਧਾ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ ਕਰਨ ਲਈ ਕੋਈ ਨਾ ਕੋਈ ਉਪਰਾਲਾ ਕਰਾਂਗੇ ਉਹਨਾਂ ਨੂੰ ਸਾਨੂੰ ਵਿਸ਼ਵਾਸ ਤੋਂ ਆਇਆ ਔਰ ਇਸ ਵਿਸ਼ਵਾਸ ਦੇ ਤਹਿਤ ਮਾ ਸਤਿਮਤੀ ਆ ਸਬ ਸੰਪਤਾ ਨੂੰ ਵੀ ਔਰ ਸੰਪਤਾ ਮਹਾਪੁਰਖਾਂ ਨੂੰ ਵੀ ਮੈਂ ਹੰਸ ਸਿੰਘ ਅਤੇ ਬੰਦੀਆਂ ਨੂੰ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਡਿਪਟੀ ਵੱਲੋਂ ਇਹ ਵਿਸ਼ਵਾਸ ਦੁਆਇਆ ਗਿਆ ਕਿ ਇਸ ਮਸਲੇ ਨੂੰ ਆਉਣ ਵਾਲੇ ਦਿਨਾਂ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜਲਦੀ ਹੱਲ ਕੱਢਿਆ ਜਾਏਗਾ ਇਸ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਜੋ ਬੈਠ ਕੇ ਵਿਚਾਰ ਪਟੰਦਰਾ ਸਾਡਾ ਅਵਸਥਿਤ ਹੋਇਆ ਇਹੋ ਪ੍ਰੋਗਰਾਮ ਨੂੰ ਅਸੀਂ ਕੌਮ ਵਾਲੇ ਸਮੇਂ ਦੇ ਵਿੱਚ ਮੁਲਤਵੀ ਕੀਤਾ ਹੈ ਇਸ ਲਈ ਪ੍ਰਧਾਨ ਸਾਹਿਬ ਨੇ ਜੋ ਵਿਸ਼ਵਾਸ ਦਿਵਾਇਆ ਸੀ ਤੇ ਸਭ ਨੂੰ ਸਫਰਤ ਕਾਉਂਦੇ ਹਾਂ ਇਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਆਪਣੇ ਵੱਲੋਂ ਪ੍ਰਧਾਨ ਸਾਹਿਬ ਨੂੰ ਵੀ ਸਮੁੱਚੀ ਇਕੱਠ ਨੂੰ ਕਿ ਸਿੰਘ ਸਹਿਬਾਨਾ ਦਾ ਜਿੰਨੇ ਤੱਕਾਂ ਦੇ ਜ세ਦਾਰਾਂ ਦਾ ਜੋ ਮਸਲਾ ਕੌਮ ਦੇ ਵਿੱਚ ਇੱਕ ਵੱਡੀ ਦੁਧਾ ਬਣੀ ਹੈ ਦੁਨੀਆ ਪਰ ਤੇ ਸਿੱਖਾਂ ਵਿੱਚ ਵੀ ਵੱਡੀ ਦੁਧਾ ਬਣੀ ਹੈ ਕਿ ਸਿੰਘ ਸਹਿਬਾਨਾ ਨੂੰ ਇਸ ਢੰਗ ਦੇ ਨਾਲ ਉਹਨਾਂ ਦੀ ਸੇਵਾ ਤੋਂ ਹਾਰਕ ਕੀਤਾ ਗਿਆ ਉਹਦੇ ਨਾਲ ਵੀ ਲੋਕਾਂ ਦੇ ਵਿੱਚ ਸਿਕ ਸੰਤਾਂ ਦੇ ਵਿੱਚ ਵੱਡਾ ਰੋਸ ਪੈਦਾ ਹੋਇਆ ਕਿਉਂਕਿ ਇਹ ਸਤਕਾਰਤ ਪਦਮੀਆਂ ਜਿਹੜੀਆਂ ਹਨ ਇਹ ਹਮੇਸ਼ਾ ਹੀ ਸਤਕਾਰ ਨਾਲ ਹੀ ਸਿੰਘ ਸਹਿਬਾਨ ਨੂੰ ਲਾਇਆ ਜਾਂਦਾ ਸਤਕਾਰ ਨਾਲ ਹੀ ਉਹਨਾਂ ਨੂੰ ਵਧਾਈ ਦਿੱਤੀ ਜਾਂਦੀ ਹੈ ਇਸ ਲਈ ਇਹ ਜਿਹੜੀ ਕੌਮ ਦੀ ਭਾਵਨਾ ਮੇਰੇ ਇਕੱਲੇ ਦੀ ਨਹੀਂ ਸਮੁੱਚੀ ਕੌਮ ਦੀ ਭਾਵਨਾ ਉਹਨੂੰ ਮੱਦੇ ਨਜ਼ਰ ਰੱਖਦੇ ਆ ਇਹਦਾ ਹੱਲ ਜਲਦੀ ਤੋਂ ਜਲਦੀ ਜ਼ਰੂਰੀ ਖੰਡਿਆ ਜਾਣਾ ਚਾਹੀਦਾ ਇਹ ਸਾਰੀਆਂ ਮੈਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਤੁਹਾਡੇ ਰਾਹੀਂ ਵੀ ਕਰਦਾ ਕਿ ਸਰਪ੍ਰਸਤ ਹੱਲ ਜਲਦੀ ਤੋਂ ਜਲਦੀ ਪੰਨੇ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਜੋ ਵੀ ਹੈ ਉਸ ਨੂੰ ਜਲਦੀ ਤੋਂ ਜਲਦੀ ਕੱਢ ਕੇ ਇਸ ਮਸਲੇ ਦਾ ਕੋਈ ਹੱਲ ਕੀਤਾ ਜਾਵੇ। ਅਪਾਜੀ ਪਹਿਲਾਂ ਜਿੱਦਾਂ 28 ਮਾਰਚ ਦਾ ਪ੍ਰੋਗਰਾਮ ਸੀ ਕਿ ਤੁਹਾਡਾ ਤੇਜ ਸਿੰਘ ਸਮੁੰਦਰੀ ਹਾਲ ਦਾ ਫਿਰ 15 ਅਪ੍ਰੈਲ ਦਾ ਸਮਾਰਅਕਿਆ ਉਹਨੂੰ ਫਿਰ ਤੋਂ 11 ਜੂਨ ਦਾ ਰੱਖਿਆ ਸੀਗਾ 11 ਜੂਨ ਨੂੰ ਹੁਣ ਕਹਿਣ ਦਾ ਭਾਵ ਹੈ ਕਿ ਪਿੰਡ ਬਾਦਲ ਨੂੰ ਤੁਸੀਂ ਧਰਨਾ ਜਿਹੜਾ 500 ਸਿੰਘਾਂ ਦਾ ਜੱਥਾ ਗਿਆ ਸੀਗਾ ਜਾਂ ਤੁਸੀਂ ਜਾਏਗੇ। ਨੇ ਉਹ ਅਸੀਂ ਫਿਰ ਹੁਣ ਇਹਨਾਂ ਨੇ ਸਰਬ ਵਿਸ਼ਵਾਸ ਦਿਵਾਇਆ ਕਿ ਉਹ ਸਿੰਘ ਸਰਬਾਲਾ ਦਾ ਮਸਲੇ ਦਾ ਅਸੀਂ ਸਰਪ੍ਰਹਾਰਣ ਤ ਹੱਲ ਕਰਾਂਗੇ ਔਰ ਸਾਰਿਆਂ ਨਾਲ ਬੈਠ ਕੇ ਉਹਦਾ ਹੱਲ ਕੱਢਿਆ ਜਾਏਗਾ ਕਿਉਂਕਿ ਉਹਦੇ ਲਈ ਇਹਨਾਂ ਨੇ ਸਾਡੇ ਕੋਲੋਂ ਸਮਾਂ ਮੰਗਿਆ ਸਮਾਂ ਦੇਣਾ ਸਾਡਾ ਫਰਜ਼ ਹੈ ਕਿਉਂਕਿ ਏਡੀ ਵੱਡੀ ਸੰਸਥਾ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਪ੍ਰਤੀਨਿਤ ਸੰਸਥਾ ਤੇ ਜੇ ਅਸੀਂ ਉਹਨਾਂ ਨੂੰ ਸਮਾਂ ਨਹੀਂ ਦੇਾਂਗੇ ਜਾ ਉਹਨਾਂ ਨੂੰ ਮੌਕਾ ਨਹੀਂ ਦੇਵਾਂਗੇ ਉਹਨਾਂ ਨੇ ਹੱਲ ਕੱਢਣ ਵਾਸਤੇ ਅੱਗੇ ਤੋਂ ਅੱਗੇ ਸਾਰਿਆਂ ਨਾਲ ਸੰਪਰਕ ਵੀ ਕਰਨੇ ਆ ਸਾਰਿਆਂ ਨਾਲ ਮਿਲ ਬੈਠ ਕੇ ਉਹਨਾਂ ਨੇ ਚਾਰਪਟਾਂਦਰਾ ਵੀ ਕਰਨਾ ਤੇ ਸਾਡਾ ਫਰਜ਼ ਹੈ ਕਿ ਐਡੀ ਵੱਡੀ ਸੰਸਥਾ ਸਾਡੇ ਕੋਲੇ ਸਾਰੇ ਤਲਕੇ ਆਏ ਆ ਸਰਕਾਰ ਜੋ ਹਸਤੀਆਂ ਤੇ ਉਹਨਾਂ ਨੇ ਵੀ ਸਾਨੂੰ ਬੜੀ ਵਿਸ਼ਵਾਸ ਨਾਲੇ ਗੱਲ ਕਹੀ ਹੈ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਧਾ ਕਿ ਦਸੇ ਬੰਦੀਆਂ ਜਾਂ ਦੰਦਮੀ ਟਕਸਾਲ ਦੇ ਹੰਗ ਸਿੰਘ ਦੱਤੇ ਬੰਦੀਆਂ ਸੰਤ ਸਮਾਜ ਦੇ ਨਾਲ ਆਪਸੀ ਟਕਰਾਅ ਨਹੀਂ ਬਣਨਾ ਚਾਹੀਦਾ ਜਿਹੜੀਆਂ ਗੱਲਾਂ ਨਾਲ ਟਕਰਾਅ ਬਣਿਆ ਉਹਨਾਂ ਦਾ ਹੱਲ ਕਰਨ ਲਈ ਉਹਨਾਂ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜੋ ਵਿਸ਼ਵਾਸ ਸਾਰਿਆਂ ਨੇ ਦਵਾਇਆ ਉਹਦਾ ਹੱਲ ਕੱਢਿਆ ਜਾਵੇ ਬਬੀ ਕਿੰਨਾ ਕ ਸਮਾਂ ਜਿਹੜਾ ਹੈਗਾ ਇਹ ਮਿੱਥਿਆ ਗਿਆ ਹੈ ਇਸ ਵਿੱਚ ਇਹ ਪ੍ਰਧਾਨ ਸਭਾ ਕੀ ਆਪ ਜੀ ਨੂੰ ਦੱਸ ਦੇਣ ਕਿ ਤੁਸੀਂ ਇਹਨਾਂ ਨਾਲ ਵੀ ਟਕਰਾਅ ਹੋਇਆ ਤਾਂ ਸਮਰਤ ਮੀਟਿੰਗ ਹੋਈ ਹੈਗੀ ਇਸ ਤਰ੍ਹਾਂ ਦਾ ਮਾਹੌਲ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸਲੇ 6 ਜੂਨ ਨੂੰ ਬਹੁਤ ਵੱਡਾ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਗਿਆ ਸੀ ਕਿ ਸ਼ਾਇਦ ਇੱਡੇ ਵੱਡੇ ਕੌਮ ਦੇ ਸ਼ਹੀਦ ਉੱਥੇ ਅਰਦਾਸ ਦੇ ਵਿੱਚ ਕੋਈ ਐਹੋ ਜਿਹੀ ਘਟਨਾ ਨਾ ਵਾਪਰ ਜਵੇ ਜਿਹਦੇ ਨਾਲ ਸਿੱਖ ਕਾਂਤ ਦੇ ਵਜਾਂ ਤੇ ਕੌਮ ਦੇ ਵਿੱਚ ਕੁੰਮੋਸੀ ਦਾ ਸਾਹਮਣਾ ਕਰਨਾ ਪਵੇ। ਅਸੀਂ ਸਾਰਿਆਂ ਨੇ ਬੈਠ ਕੇ ਬਾਬਾ ਜੀ ਕੋਲ ਆ ਕੇ ਵਿਚਾਰ ਕੀਤੀ ਸੀ। ਤੇ ਉਹ ਵਿਚਾਰ ਦਾ ਕੌਮ ਦੇ ਵਿੱਚ ਸੁਨੇਹਾ ਵੀ ਚੰਗਾ ਗਿਆ। ਬਹੁਤ ਚੰਗੇ ਢੰਗ ਦੇ ਨਾਲ 6 ਜੂਨ ਦਾ ਜਿਹੜਾ ਦਿਹਾੜਾ ਸੀ ਉਦਾਸ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਗਿਆ। ਸੋ ਇੱਕ ਸਾਰੀ ਕੌਮ ਦੇ ਵਿੱਚ ਇਸ ਗੱਲ ਦੇ ਵੀ ਸੰਤੋਸ਼ਟੀ ਹੋਈ। ਕਿਸੇ ਖ ਆਪਣੇ ਮਹਾਨ ਸ਼ਹੀਦਾਂ ਦੇ ਸ਼ਰਧਾ ਅਰਪਣ ਕਰ ਲਈ ਇਕੱਤਰ ਵੀ ਹੋ ਜਾਂਦੇ ਆ ਤੇ ਉਹ ਇਕੱਤਰ ਹੋਏ ਵੀ ਆ ਸੋ ਵੀ ਕੌਮ ਦਾ ਧੰਨਵਾਦ ਤੇ ਦਮਦਮੀ ਤਖਸਾਲ ਦਾ ਚੇਚੇ ਤੌਰ ਤੇ ਦਿਨੇ ਹਾਨ ਸਿੰਘ ਜਥੇਬੰਦੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਅੱਜ ਕਿਉਂਕਿ ਬਾਬਾ ਜੀ ਕੋਲ ਤਾਂ ਪਹੁੰਚੇ ਸੀ ਕਿ 11 ਜੂਨ ਨੂੰ ਇਹਨਾਂ ਨੇ ਰੱਖਿਆ ਸੀ ਵੀ ਧਰਨਾ ਦੇਾਂਗੇ ਬਾਦਲਪਿੰਡ ਦੇ ਅਸੀਂ ਬੇਨਤੀ ਕੀਤੀ ਬਾਬਾ ਜੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਸਿੱਖ ਸੰਪਰਦਾਵਾਂ ਦੇ ਨਾਲ ਤੇ ਦਮਦਮਈ ਟਕਸਾਲ ਦੇ ਨਾਲ ਤੇ ਦੂਸਰੀਆਂ ਜਥੇਬੰਦੀਆਂ ਨਾਲ ਕਦੇ ਵੀ ਕਲੇਸ਼ ਚ ਨਹੀਂ ਆਉਂਦੀ ਸਗੋਂ ਆਪਣੇ ਨਿਰਦੇਸ਼ਨ ਜਿਹੜੇ ਆ ਵਧੀਆ ਬਣਾ ਕੇ ਰੱਖਦੇ ਤੇ ਵਧੀਆ ਅੱਜ ਵੀ ਹੈਗੇ ਆ ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ ਮਤਭੇਦ ਹੋ ਜਾਂਦੇ